ਲਓ ਜੀ, ਆ ਜਾਓ, ਕਿੱਥੇ ਜਾਈਏ? ਕਚੜੀ ਜੀ, ਵਧੀਆ।
5800।
5800, 5, 600, 5, 6000, 5, 600, 5, 50, 55, 600, 5, 50, 55, 6300, 5, 50, 55, 6400, 5, 50, 6450 ਜੀ।
ਇਹਨੂੰ ਪੱਖੇ ਵਿੱਚ ਹੀ ਬਣਾ ਦੇ। ਇਹ ਆਪਣੇ ਨਾ, ਪੱਖਾ ਬੜਾ ਗਲਾ ਘੱਟ ਕਰਕੇ ਲਾਉਂਦਾ।
ਦੇਖੋ ਜੀ।
ਬਿੱਟੂ, ਉਹ ਬਿੱਟੂ, ਇਹਨੂੰ ਪੱਖਾ ਲਾ। ਲਿਆ ਉਹਦੇ ਪੀਪਾ ਭਰ ਲਿਆ, ਪੀਪਾ ਭਰ ਲਿਆ।
ਲਿਆ ਜੀ, ਪੀਪਾ ਲਿਆ ਖਾਲੀ।
ਲਿਆ ਬਬਲੂ, ਪੀਪਾ ਹੀ ਭਰ ਲਿਆ ਉਰੇ।
ਪੀਪਾ ਭਰ ਲਿਆ।
6450 ਲੈ ਲੈ।
6450।
ਬੱਕਲ ਕੱਟ। ਪੱਖਾ ਲਾ ਦਿਓ ਮਾੜਾ ਜਿਹਾ।
ਨਹੀਂ, ਇਹਨਾਂ ਨੂੰ ਕਹਿਣਾ ਫਾਲੇ ਨਾਲ ਸਾਡੀ ਗੱਲ ਹੋਈ ਆ, ਤੂੰ ਫਾਲੇ ਨਾਲ।
ਅੱਧੇ ਘੰਟੇ ਲੈ ਕੇ। ਧੁੱਪ ਲੱਗੂ ਫਿਰ 2 ਘੰਟੇ ਜੀ।
ਚਲੋ ਪਿੱਛੇ।
ਫਿਰ ਪੱਖਾ ਲੱਗੂਗਾ। ਲਾਉਂਗੇ ਜੀ ਆਪਾਂ।
ਚੱਲ ਸ਼ਰਮਾ ਲੈਂਦਾ, ਸ਼ਰਮਾ ਨੂੰ ਬੁਲਾਓ।
6500 ਬੋਲੋ।
6500, 600, 5, 6700, 5, 6800, 5, 6900, 5, 7000, 5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 7100, 5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 7200, 5, 10, 15, 20, 25, 30, 35, 40, 45, 50, 55, 60, 65।
ਮਣੀ ਆਇਆ।
7260 ਜੀ।
ਭੱਜ ਗਏ, ਭੱਜ ਗਏ। ਛੁੱਟਣ ਲੱਗੇ ਢੇਰੀ।
ਆਇਓ ਜੀ, ਆਇਓ ਬਾਬੂ ਜੀ।
ਚਾਚਾ ਯਾਰ।
ਮਗਜ ਮਾਰੀ ਜਾਂਦੇ ਆ।
7260 ਜੀ।
ਭੱਜ ਗਏ ਮਣੀ, ਭੱਜ ਗਏ ਯਾਰ, ਤੇਰੀ ਛੱਡਣ
ਆਹ ਦੇਖੋ ਜੀ।
7260 ਜੀ।
ਬੜਾ ਵਜ਼ਨ ਜਿਹਾ ਹੋਇਆ ਪਿਆ।
ਡਾਕਟਰ ਸਾਹਿਬ।
ਜ਼ਿਆਦਾ ਵਜ਼ਨ ਹੋ ਗਿਆ ਤੇਰਾ।
7260 ਜੀ। ਦੇਖ 7260। ਕੈਂਸਲ।